ਕਿ ਮੈਂ ਇਹ ਮੇਰਾ ਆਪਣਾ ਪਿੰਡ ਹੈ ਔਰ ਇਹ ਇਸ ਪਿੰਡ ਨੇ ਸਾਡੇ ਪਰਵਾਹ ਨੂੰ ਤੱਕ ਬਹੁਤ ਕੁਛ ਕੀਤਾ ਜਿਹੜੇ ਪਿਛਾ ਵੀ ਕੋਲ ਹੈ ਕਿ ਔਰ ਸਭ ਤੋਂ ਪਹਿਲੇ ਉਹ ਇਸ ਪਿੰਡ ਦੇ ਸਰਪੰਚ ਬਣੇ ਔਰ ਸਭ ਤੋਂ ਛੋਟੀ ਪੰਜਾਬ ਦੇ ਸਭ ਤੋਂ ਛੋਟੀ ਉਮਰ ਦੇ ਉਹ ਸਰਪੰਚ ਬਣੇ ਸੀ ਤੇ ਉਸ ਕਰੇ ਅਜਾ ਤੁਸੀਂ ਸਾਹਮਣੇ ਸਕੂਲ ਦੇਖ ਰਹੇ ਹੋ ਇਹ ਸਰਦਾਰ ਪ੍ਰਤਾਪ ਸਿੰਘ ਕਿਆਰੂਨੂ ਡਿਵੈਲਪਮੈਂਟ ਮਿਨਿਸਟਰ ਹੁੰਦੇ ਸੀ ਪੰਜਾਬ ਛੇਤੀ ਰਾਜ ਦੇ ਉਹਨਾਂ ਨੇ ਸਭ ਤੋਂ ਪਹਿਲਾਂ ਆ ਕੇ ਕਿ ਪਿੰਡ ਦੇ ਸਰਪੰਚ ਜਿਹੜਾ ਸਭ ਤੋਂ ਛੋਟੀ ਉਮਰ ਦਾ ਬਣਿਆ ਸਰਪੰਚ ਉਹਨੂੰ ਜਾ ਕੇ ਸਨਮਾਨਿਤ ਕਰਨ ਦੀ ਸਦਕ ਨਹੀਂ ਸੀ ਹੁੰਦੀ ਕਿਹੜੇ 'ਚ ਬਿਜਲੀ ਨਹੀਂ ਸੀ ਹੁੰਦੀ ਤੇ ਉਹ ਸਰਪੰਚ ਬੰਕ ਫਾੜੇ ਪਿੰਡ ਨੂੰ ਹਾਈ ਸਕੂਲ ਦੇ ਕੇ ਗਏ ਔਰ ਐਸ ਹਾਈ ਸਕੂਲ ਨੇ ਬਹੁਤ ਬੱਚੇ ਪੜਾ ਕੇ ਨੌਕਰੀਆਂ ਦਿਮਨ ਸਾਡਾ ਪਰ ਆਪਣੀ ਔਲਾਦਾਂ ਦਾ ਦੁੱਖ ਖਤਮ ਹੋ ਗਿਆ ਅੱਜ ਜਦੋਂ ਮੈਂ ਆ ਮੇਰੇ ਪਿੰਡੇ ਲੋ ਉਹ ਮੇਰੇ ਪਿੰਡ ਪਾ बड़ा मन मैं उस पिंड चुना जिस पिंड ने बहुत बड़ी शहादत देखी गुरद्वारा साहब के उन्होंने जाप्राया सबक अपनी शहादत दी और, और ने कर में में आपने मेरे महंत कटिया जीदे एजंडा साड़े गए वो पिंड का इतिहास है और उन्होंने फकत मैं कह सकता कि वागुरु ने जी भी इत बखी है अपने पिंड के भावों ने मेरे इलाके ने बखी मंडा ਜੰਮਾ ਸਮਾਜ ਦਾ ਪਟਾਕਾ ਕਿਤਾਬੀ ਕਲਪਨਿਕ ਕਹਾਣੀ ਕਿਹਦੇ ਨਾਲ ਲੜਾਈ ਦੇ ਦੇਖੋ ਮੇਨੂੰ ਲੜਾਈ ਦੇ ਵਿੱਚ ਲੜਾਈ ਮੈਨੂੰ ਵਨ ਸਾਈਡਡ ਹੀ ਲੱਗੀ ਸ ਮੈਂ ਦਿੱਕੀ ਗਿਆ ਮੇਰੇ ਤੋਂ ਮੇਰੇ ਪਿਤਾ ਜੀ ਤੋਂ ਲੈ ਕੇ ਮੈਨੂੰ ਕਿ ਮੈਨੂੰ ਇਹ ਨਹੀਂ ਦੱਸਣਾ ਪਿਆ ਕਿ ਮੈਂ ਫਿਲਮਾਂ ਦਾ ਹੀਰੋ ਹਾਂ ਮੈਂ ਇਸ ਪਾਰਟੀ ਦੇ ਨਾਲ ਮੈਂ ਉਸ ਪਾਰਟੀ ਦੇ ਨਾਲ ਮੈਂ ਇੱਦਾਂ ਕੈਂਡੀ ਟੈਂਡੈਂਸ ਮੈਂ ਮੋਦੀ ਨਹੀਂ ਤੁਮੁਕਨ ਨਹੀਂ ਇਹ ਗੱਲਾਂ ਮੈਨੂੰ ਕਹਿਣੀਆਂ ਪਈਆਂ ਜੇ ਤੁਸੀਂ ਬੜੇ ਹੈਰਾਨ ਹੋ ਗਏ ਇਹ ਮੇਰੇ ਮੇਰੇ ਕੰਸਟਿਟੂਐਂਟਾਂ ਦੇ ਨੈਸ਼ਨਲ ਲੀਡਰ ਇੱਕ ਨੂੰ ਹੈ ਕਿਉਂਕਿ ਉਹਨਾਂ ਨੇ ਕਿਹਾ ਕਿ ਜੋ ਆਪਣੇ ਆਪ ਦੀ ਇੱਨਾ ਹੈਗਾ ਕਿ ਉਹ ਉੱਥੇ ਇਲੈਕਸ਼ਨ ਲੜ ਤੇ ਅਸੀਂ ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੋਈ ਹੈ ਕਿ ਮੇਰੇ ਜਿੰਨੇ ਵੀ ਸਾਥੀ ਲੀਡਰ ਨੇ ਰੱਪਾ ਬਾਜਵਾ, ਪਤੇਪੀਆ ਆਪਣਾ ਪ੍ਰਤਾਪ ਬਾਜਵਾ ਫਾੜਾ ਜੀ ਅੰਮ੍ਰਿਤੇ ਆਪਣੀ ਅਰੁਣਾ ਚੌਧਰੀ ਔਰ ਉਹ ਉੱਥੇ ਅਮਿਤ ਜੇ ਤੁਹਾਡੇ ਪਾਸੇ ਕਹਿੰਦੇ ਜੋ ਜੁ ਨਰੇਸ਼ अरोड़ा ਨਰੇਸ਼ ਪੂਰੀ ਨਾਲ ਹੀ ਆ ਜੋ ਕੋਈ ਤੋਂ ਪਾਜ ਮਾਰਥੀ ਉਹਨਾਂ ਦਾ ਬੇਟਾ ਉਹਨਾਂ ਦਾ ਪਰਿਵਾਰ ਪੂਰੇ ਤੋਂ ਉਹਨਾਂ ਦੇ ਵਰਕਰ ਇੰਨੇ ਜ਼ਬਰਦਸਤ ਤਰੀਕੇ ਦੇ ਨਾਲ ਲੱਗੇ ਮੈਨੂੰ ਕਦੇ ਇਹ ਨਹੀਂ ਪ੍ਰੋਬਲਮ ਆਈ ਕਿ ਕਿਸ ਨੂੰ ਮਨਾਉਣਾ ਪਿਆ ਜਾਂ ਪਟਾਲੇ ਤੇ ਤੁਸੀਂ ਦੇਖੋ ਪਟਾਲੇ ਤੇ ਸਭ ਤੋਂ ਜ਼ਿਆਦਾ ਕੰਮ ਹੋਇਆ ਔਰ ਸਭ ਤੋਂ ਜ਼ਿਆਦਾ ਮੀਟਿੰਗਸ ਤੇ ਕੰਮ ਜੱਬ ਹੋਇਆ ਉਹ ਸਾਨੂੰ ਤਗੜੇ ਹੋ ਕੇ ਤੇ ਲੋਕਾਂ ਨੇ ਜੋ ਵਿਸ਼ਵਾਸ ਪ੍ਰਗਟ ਕੀਤਾ ਔਰ ਮੈਨੂੰ ਈਮੇਲ ਆ ਜਾ ਕੇ ਮੇਰੇ ਪਿਤਾ ਜੀ 1972 ਚ ਜਿਸ ਪਿੰਡ ਤੇ ਕੇਤੇ ਉੱਥੇ ਵੀ ਅੱਜ ਹੁਣ ਵੱਡੇ ਨਹੀਂ ਪੱਥਰ ਨੇ ਤੇ ਛੋਟੇ ਹੀ ਕੰਮ ਨੇ ਉਸ ਵੇਲੇ ਛੋਟਾ ਨਹੀਂ ਪੱਥਰ ਸੀ ਤੇ ਵੱਡੇ ਕੰਮ ਸੀ ਲੋਕਾਂ ਨੇ ਦੱਸਿਆ ਕਿ ਸਾਡੇ ਪਿੰਡ ਦੀ ਕੁਰਸੀ ਬਣਾਈ ਸਾਡੇ ਇਲਾਕੇ ਦੀ ਕੁਰਸੀ ਬਣਾਈ ਸਾਡੇ ਇਲਾਕੇ ਦੀਆਂ ਸੜਕਾਂ ਬਣਾਈਆਂ ਤੇ ਉਹਦੇ ਤੇ ਮੈਨੂੰ ਇਹ ਲੱਗਾ ਕਿ ਜੋ ਮੇਰੇ ਪਿਤਾ ਜੀ ਨੇ ਕੰਮ ਕੀਨੇ ਜੋ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ ਜੋ ਮੇਰੇ ਪਿੰਡ ਦਾ ਜਿਹੜਾ ਨਾਮ ਆ ਤੇ ਇਹ ਬਹੁਤ ਤੁਹਾਡਾ ਨਾਮ ਆ ਪਿੰਨ ਉਹ ਅੱਗੇ ਲੈ ਕੇ ਛੱਲਾ ਪੰਚਾਇਤ ਜੀਆ ਪਿਆਣਾ ਪਰ ਮਾਰਦਨ ਕੀ ਲੇਤੀ ਤੋਂ ਖੂਬ ਹੈ ਇਹ ਕਿ ਖੁਬ ਮੈਂ ਪੱਦੀ ਵੀ ਇਹੋ ਜੀ ਟੀਨ ਖਤਮ ਮੈਂ ਵਾਜੂ ਤੋਂ ਵਿਸ਼ਵਾਸ ਰੱਖਦਾ ਸਾਨੂੰ ਸਾਰਿਆਂ ਨੂੰ ਪਤਾ ਮੋਨੇ ਮੈਂ ਸਭ ਤੋਂ ਪਹਿਲੋਂ ਆਪਣੇ ਮਾਤਾ ਪਿਤਾ ਦੇ ਜਿੱਥੇ ਉਹਨਾਂ ਦਾ ਅਸ਼ੀਰਵਾਦ ਕਰੇ ਉੱਤੇ ਮੈਂ ਮੱਥਾ ਟੇਕਿਆ ਆਪਣੇ ਦਾਦੇ ਨੂੰ ਮੱਥਾ ਟੇਕਿਆ ਔਰ ਜੋ ਦੁਆਰਾ ਸਾਫ਼ ਜਿਹੜਾ ਸਾਡੇ ਅੱਪ ਤੋਂ ਵੱਡੇ ਬਾਬਾ ਸੇਵ ਸਿੰਘ ਰੰਦਾਵਾ ਹੋਏ ਨੇ ਉਹਨਾਂ ਤੋਂ ਅਸ਼ੀਰਵਾਦ ਲੈ ਕੇ ਜੀ ਉੱਫਾਤੀ ਹੋਈ ਕਿਹੜੇ ਘੋੜ ਨੂੰ ਕਿਵੇਂ ਦੇਖਦੇ ਜਿੱਤ ਬੜਾ ਕਰੇਗਾ ਸਰਕਾਰ ਬਣਾਏਗਾ ਸੁਪਰ ਸਟ ਕਰੇਗਾ ਪ੍ਰਧਾਨ ਮੰਤਰੀ ਜੀ ਦੀ ਜੇ ਦੇ ਦੀਆਂ ਸਪੀਚਾਂ ਆਈਆਂ ਇਹਦਾ ਮਤਲਬ ਪ੍ਰਧਾਨ ਮੰਤਰੀ ਡਰ ਗਿਆ